ਬਹੁਤ ਹੀ ਕਮਾਲ ਦਾ chicken ਬਣਿਆ, ਪੂਰੀ ਵੀਡੀਓ ਵਾਚ ਕਰੋ।
ਪਤੀਲੇ ਨੂੰ ਮੈਂ ਚੰਗੀ ਤਰ੍ਹਾਂ ਕਰ ਲਿਆ ਸੀ ਗਰਮ ਤੇ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ। ਤੇ ਹੁਣ ਜਿਹੜਾ chicken ਨੂੰ ਮੈਂ ਫਰਾਈ ਕਰਨ ਵਾਸਤੇ ਪਾ ਰਹੀ ਹਾਂ। ਦੋ ਪਾਤੇ ਮੈਂ ਛੋਟੇ ਤੇਜ ਪੱਤੇ, ਦੋ ਲੌਂਗ ਪਾਇਆ ਤੇ 8 ਤੋਂ 10 ਜਿਹੜੀ ਕਾਲੀ ਮਿਰਚ ਹੈ। ਅਗਲਾ ਲਸਣ ਦਾ ਪੇਸਟ ਹੈ, ਇੱਕ ਗੰਢੀ ਲਸਣ ਦੀ ਪੇਸਟ ਲਿਆ ਮੈਂ।
ਲਸਣ ਨੂੰ ਭੁੰਨ ਰਹੀ ਹਾਂ, ਪਿਆਜ਼ ਪਾ ਰਹੀ ਹਾਂ, ਚਾਰ ਪਿਆਜ਼ ਨੇ ਵੱਡੇ। ਉਹਨਾਂ ਚੰਗੀ ਤਰ੍ਹਾਂ ਬਰਾਊਨ ਕਰਾਂਗੇ ਆਪਾਂ।
ਅਦਰਕ ਤੇ ਹਰੀ ਮਿਰਚ ਦਾ ਪੇਸਟ ਪਾਤਾ ਹੈ। ਨਮਕ ਮੈਂ ਪਾਤਾ 1.25 ਚਮਚ, ਮਿਰਚੀ ਪਾਤੀ 1 ਚਮਚ, ਹਲਦੀ ਪਾਤੀ ਅੱਧਾ ਚਮਚ, ਗਰਮ ਮਸਾਲਾ ਪਾਤਾ 2 ਚਮਚ ਤੇ ਹੁਣ ਇਹ ਧਨੀਆ ਪਾਊਡਰ ਪਾਇਆ 1.5 ਚਮਚ। ਟੱਚ ਨਹੀਂ ਕਰਨਾ ਆਪਾਂ ਤੇ ਆਪਾਂ ਥੋੜੀ ਦੇਰ ਪੱਕਣ ਦੇਵਾਂਗੇ। ਹੁਣ ਇਹਨੂੰ ਸਟੀਮ ਵਿੱਚ ਪੱਕਣ ਦੇਵਾਂਗੇ। ਇੱਥੇ ਖੱਟੀ ਦਹੀਂ ਦਾ ਯੂਜ਼ ਕਰ ਰਹੀ ਹਾਂ ਮੈਂ। ਇਹ ਜਿਹੜਾ ਦਹੀਂ ਹੈ ਵਧੀਆ ਤਰ੍ਹਾਂ ਪੱਕ ਚੁੱਕਿਆ, ਹੁਣ ਇੱਥੇ ਧਨੀਆ ਪਾ ਦਾਂਗੇ।
ਵਾਹ ਬਈ ਸਰਬਜੀਤ, ਕਮਾਲ ਦਾ chicken ਬਣਾਇਆ।